ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ। ਜਾਣਕਾਰੀ ਮੁਤਾਬਕ ਅਦਾਲਤ ਨੇ IT wing ਦੇ ਪ੍ਰਧਾਨ ਨਛੱਤਰ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਅਕਾਲੀ ਦਲ ਦੇ ਕਾਨੂੰਨੀ ਸੈੱਲ ਦੇ ਪ੍ਰਧਾਨ ਅਰਸ਼ਦੀਪ ਸਿੰਘ ਕਲੇਰ ਨੇ ਅਰਜ਼ੀ ਦਾਇਰ ਕੀਤੀ ਸੀ, ਜਿਸ ਤੋਂ ਬਾਅਦ ਅੱਜ ਕੋਰਟ ਦੇ ਵੱਲੋਂ ਵੱਡਾ ਫੈਸਲਾ ਨਛੱਤਰ ਸਿੰਘ ਗਿੱਲ ਦੇ ਹੱਕ ਦੇ ਵਿੱਚ ਸੁਣਾ ਦਿੱਤਾ ਗਿਆ। ਤਰਨਤਾਰਨ ਪੁਲਿਸ ਨੇ ਨਛੱਤਰ ਸਿੰਘ ਗਿੱਲ ਨੂੰ ਪੰਦਰਾਂ ਨਵੰਬਰ ਨੂੰ ਦੋ ਸਾਥੀਆਂ ਸਣੇ ਗ੍ਰਿਫਤਾਰ ਕੀਤਾ ਸੀ। ਅਦਾਲਤ ਦੇ ਫੈਸਲੇ ਤੋਂ ਬਾਅਦ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਸਾਡੇ ਆਗੂਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਅਰਸ਼ਦੀਪ ਸਿੰਘ ਕਲੇਰ ਨੇ ਲਗਾਏ ਨੇ, ਕਿਉਂਕਿ ਜਦੋਂ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਸੀ ਤਾਂ ਅਕਾਲੀਆਂ ਨੇ ਕਿਹਾ ਸੀ ਕਿ ਜਾਣਬੁੱਝ ਕੇ ਸਰਕਾਰ ਦੇ ਵੱਲੋਂ ਇੱਕ ਘਟੀਆ ਚਾਲ ਚੱਲੀ ਗਈ, ਜਾਣਬੁੱਝ ਕੇ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਅਦਾਲਤ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ। ਨਛੱਤਰ ਸਿੰਘ ਗਿੱਲ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ। ਕੀ ਕੁਝ ਕਹਿਣਾ ਸੀ ਅਰਸ਼ਦੀਪ ਕਲੇਰ ਦਾ, ਤੁਸੀਂ ਵੀ ਸੁਣੋ।
ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ ਪੰਦਰਾਂ ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜ ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ ਐਫ ਆਈ ਆਰ ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ ਤੀਹ ਦੇ ਕਰੀਬ ਲੋਕਾਂ ਨੂੰ ਉਸੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ ਤਿੰਨ ਪੰਤਾਲੀ ਤੇ ਪੰਦਰਾਂ ਤਰੀਕ ਨੂੰ ਬੰਦਾ ਅਰੈਸਟ ਹੋਇਆ। ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ ਛੇ ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ ਐਫ ਆਈ ਆਰ 'ਚ ਸਾਢੇ ਛੇ ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਪੰਜ ਤੋਂ ਲੈ ਕੇ ਪੰਦਰਾਂ ਤੱਕ ਕੋਈ ਕਾਰਵਾਈ ਨਹੀਂ, ਕਿਉਂਕਿ ਉਦੋਂ ਕਰ ਨਹੀਂ ਸਕਦੇ ਸੀ, ਇਲੈਕਸ਼ਨ ਕਮਿਸ਼ਨ ਸੀ। ਪੰਦਰਾਂ ਤਰੀਕ ਨੂੰ ਪਹਿਲਾਂ
ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ। ਜਾਣਕਾਰੀ ਮੁਤਾਬਕ ਅਦਾਲਤ ਨੇ IT wing ਦੇ ਪ੍ਰਧਾਨ ਨਛੱਤਰ ਗਿੱਲ ਦੀ ਗ੍ਰਿਫਤਾਰੀ ਨੂੰ ਗੈਰ ਕਾਨੂੰਨੀ ਦੱਸਿਆ। ਅਕਾਲੀ ਦਲ ਦੇ ਕਾਨੂੰਨੀ ਸੈੱਲ ਦੇ ਪ੍ਰਧਾਨ ਅਰਸ਼ਦੀਪ ਸਿੰਘ ਕਲੇਰ ਨੇ ਅਰਜ਼ੀ ਦਾਇਰ ਕੀਤੀ ਸੀ, ਜਿਸ ਤੋਂ ਬਾਅਦ ਅੱਜ ਕੋਰਟ ਦੇ ਵੱਲੋਂ ਵੱਡਾ ਫੈਸਲਾ ਨਛੱਤਰ ਸਿੰਘ ਗਿੱਲ ਦੇ ਹੱਕ ਦੇ ਵਿੱਚ ਸੁਣਾ ਦਿੱਤਾ ਗਿਆ। ਤਰਨਤਾਰਨ ਪੁਲਿਸ ਨੇ ਨਛੱਤਰ ਸਿੰਘ ਗਿੱਲ ਨੂੰ ਪੰਦਰਾਂ ਨਵੰਬਰ ਨੂੰ ਦੋ ਸਾਥੀਆਂ ਸਣੇ ਗ੍ਰਿਫਤਾਰ ਕੀਤਾ ਸੀ। ਅਦਾਲਤ ਦੇ ਫੈਸਲੇ ਤੋਂ ਬਾਅਦ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਸਿੱਧੇ ਤੌਰ ਤੇ ਪੰਜਾਬ ਸਰਕਾਰ ਦੀ ਉਹਨਾਂ ਨੇ ਕਿਹਾ ਕਿ ਜਾਣਬੁੱਝ ਕੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਸਾਡੇ ਆਗੂਆਂ ਨੂੰ ਜਾਣਬੁੱਝ ਕੇ ਪਰੇਸ਼ਾਨ ਕਰਨ ਦੇ ਇਲਜ਼ਾਮ ਵੀ ਅਰਸ਼ਦੀਪ ਸਿੰਘ ਕਲੇਰ ਨੇ ਲਗਾਏ ਨੇ, ਕਿਉਂਕਿ ਜਦੋਂ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਸੀ ਤੇ ਅਕਾਲੀਆਂ ਨੇ ਕਿਹਾ ਸੀ ਕਿ ਜਾਣਬੁੱਝ ਕੇ ਸਰਕਾਰ ਦੇ ਵੱਲੋਂ ਇੱਕ ਘਟੀਆ ਚਾਲ ਚੱਲੀ ਗਈ, ਜਾਣਬੁੱਝ ਕੇ ਨਛੱਤਰ ਸਿੰਘ ਗਿੱਲ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਅਦਾਲਤ ਦੇ ਵੱਲੋਂ ਨਛੱਤਰ ਸਿੰਘ ਗਿੱਲ ਨੂੰ ਅੰਤਰਿਮ ਜ਼ਮਾਨਤ ਮਿਲ ਚੁੱਕੀ ਹੈ। ਨਛੱਤਰ ਸਿੰਘ ਗਿੱਲ ਦੇ ਹੱਕ ਦੇ ਵਿੱਚ ਫੈਸਲਾ ਸੁਣਾ ਦਿੱਤਾ ਗਿਆ। ਕੀ ਕੁਝ ਕਹਿਣਾ ਸੀ ਅਰਸ਼ਦੀਪ ਕਲੇਰ ਦਾ, ਤੁਸੀਂ ਵੀ ਸੁਣੋ।
ਸ਼੍ਰੋਮਣੀ ਅਕਾਲੀ ਦਲ ਦੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਜਿਹੜਾ ਪੰਦਰਾਂ ਤਰੀਕ ਨੂੰ ਗੈਰ ਕਾਨੂੰਨੀ ਤੌਰ ਤੇ ਪੁਲਿਸ ਨੇ ਚੱਕਿਆ, ਅੱਜ ਮਾਣਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਨਛੱਤਰ ਸਿੰਘ ਦੀ ਅਰੈਸਟ ਨੂੰ ਅਨਜਸਟੀਫਾਈਡ ਦੱਸਿਆ, ਇਲੀਗਲ ਦੱਸਿਆ ਤੇ ਉਹਨੂੰ ਛੱਡਣ ਦੇ ਹੁਕਮ ਜਾਰੀ ਕਰਤੇ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਪੰਜ ਤਰੀਕ ਨੂੰ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ, ਜਿੱਥੇ ਕਿ ਕੰਚਨਪ੍ਰੀਤ, ਜਿਹੜੇ ਕਿ ਉੱਥੇ ਦੇ ਉਮੀਦਵਾਰ ਬੀਬੀ ਸੁਖਵਿੰਦਰ ਕੌਰ ਰੰਧਾਵਾ ਦੀ ਬੇਟੀ ਦੀ ਰੈਕੀ ਪੁਲਿਸ ਵੱਲੋਂ ਇੱਕ ਜਾਲੀ ਨੰਬਰ ਪਲੇਟ ਵਾਲੀ ਗੱਡੀ 'ਚ ਕੀਤੀ ਗਈ, ਤੇ ਜਦੋਂ ਲੋਕਲ ਸੰਗਤਾਂ ਨੇ ਰੋਕ ਕੇ ਉਹਨਾਂ ਨੂੰ ਪੁੱਛਿਆ ਤੇ ਕਹਿੰਦੇ ਅਸੀਂ ਪੁਲਿਸ ਵਾਲੇ ਹਾਂ, ਕਿਉਂਕਿ ਉਸ ਸਮੇਂ ਇਲੈਕਸ਼ਨ ਕਮਿਸ਼ਨ ਦਾ ਉਰੇ ਸਾਰਾ ਚੱਲ ਰਿਹਾ ਸੀ, ਕੋਡ ਆਫ ਕੰਡਕਟ ਸੀ, ਤਾਂ ਉਹਦੇ 'ਚ ਇੱਕ ਐਫ ਆਈ ਆਰ ਵੀ ਦਰਜ ਹੋਈ ਸੀ ਉਹ ਜਾਲੀ ਨੰਬਰ ਪਲੇਟ ਤੇ। ਪਰ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਦੀ ਧਰਪਕੜ ਸ਼ੁਰੂ ਹੋਈ, ਕਿਉਂਕਿ ਸਰਕਾਰ ਨਤੀਜਿਆਂ ਤੋਂ ਬੁਖਲਾ ਚੁੱਕੀ ਸੀ। ਤਕਰੀਬਨ ਤੀਹ ਦੇ ਕਰੀਬ ਲੋਕਾਂ ਨੂੰ ਉਸੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਗਿਆ। ਕਹਿੰਦੇ ਜੀ ਪੁਲਿਸ ਨੂੰ ਉਹਦੀ ਡਿਊਟੀ ਕਰਨ ਤੋਂ ਰੋਕਿਆ। ਕਿਹੜੀ ਪੁਲਿਸ? ਜਿਹੜੀ ਆਪ ਜਾਲੀ ਨੰਬਰ ਪਲੇਟ ਲਾ ਕੇ ਸਿਵਲ ਵਰਦੀਆਂ 'ਚ ਲੋਕਾਂ ਦੀ ਰੈਕੀ ਕਰ ਰਹੀ ਸੀ। ਸੋ ਅੱਜ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਸ ਅਰੈਸਟ ਨੂੰ ਇਲੀਗਲ ਕਰਾਰ ਦਿੰਦੇ ਹੋਏ ਇਹ ਸਾਰੀਆਂ ਗੱਲਾਂ ਨੇ ਜਿਹੜੀਆਂ ਸਾਡੀਆਂ ਔਨ ਰਿਕਾਰਡ ਲਈਆਂ ਕਿ ਤਿੰਨ ਪੰਤਾਲੀ ਤੇ ਪੰਦਰਾਂ ਤਰੀਕ ਨੂੰ ਬੰਦਾ ਅਰੈਸਟ ਹੋਇਆ। ਪੁਲਿਸ ਅੱਜ ਕੋਰਟ 'ਚ ਆ ਕੇ ਕਹਿੰਦੀ ਹੈ ਕਿ ਜੀ ਅਸੀਂ ਸ਼ਾਮ ਨੂੰ ਛੇ ਵਜੇ ਅਰੈਸਟ ਕੀਤਾ, ਪਰ ਫਿਰ ਵੀ ਝੂਠ ਬੋਲਦੇ ਬੋਲਦੇ ਵੀ ਫੜੇ ਗਏ, ਕਿਉਂਕਿ ਜਿਹੜੀ ਅਰੈਸਟ ਹੈ ਉਹ ਐਫ ਆਈ ਆਰ 'ਚ ਸਾਢੇ ਛੇ ਵਜੇ ਹੈ। ਸੋ ਇਹ ਗੱਲ ਸਪਸ਼ਟ ਹੋ ਗਈ ਕਿ ਪਹਿਲਾਂ ਅਰੈਸਟ ਕੀਤਾ ਗਿਆ, ਮਤਲਬ ਪੰਜ ਤੋਂ ਲੈ ਕੇ ਪੰਦਰਾਂ ਤੱਕ ਕੋਈ ਕਾਰਵਾਈ ਨਹੀਂ, ਕਿਉਂਕਿ ਉਦੋਂ ਕਰ ਨਹੀਂ ਸਕਦੇ ਸੀ, ਇਲੈਕਸ਼ਨ ਕਮਿਸ਼ਨ ਸੀ। ਪੰਦਰਾਂ ਤਰੀਕ ਨੂੰ ਪਹਿਲਾਂ